ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਆ ਇੱਕ ਦੋ ਚਾਈਨਾ ਦੀਆਂ ਗੱਡੀਆਂ। ਹਾਂਜੀ, ਸਹੀ ਸੁਣਿਆ ਤੁਸੀਂ, ਦੋ ਚਾਈਨਾ ਦੀਆਂ ਗੱਡੀਆਂ ਲੈ ਕੇ ਆਏ ਆ। ਅੱਜ ਆਪਾਂ ਤੁਹਾਨੂੰ ਇਹਨਾਂ ਬਾਰੇ ਦੱਸਾਂਗੇ, ਇਹਨਾਂ ਦੀਆਂ ਸਾਰੀਆਂ ਅੱਧ ਅੱਧ ਚੀਜ਼ਾਂ ਵੀ, ਇਹਨਾਂ 'ਚ ਕੀ ਕੀ ਆਇਆ ਆਪਾਂ ਨੂੰ। ਸ਼ੁਰੂ ਕਰਦੇ ਹਾਂ ਆਪਾਂ ਨੀਲੀ ਗੱਡੀ ਤੋਂ। ਹਾਂਜੀ, ਪਹਿਲਾਂ ਆਪਾਂ ਸ਼ੁਰੂ ਕਰਦੇ ਹਾਂ ਇਹਦੇ ਅਗਲੇ ਹਿੱਸੇ ਤੋਂ। ਅੱਗੇ ਤੁਸੀਂ ਦੇਖਦੇ ਹੋ ਤਾਂ ਅੱਗੇ ਦੇ ਸਾਰਾ ਕੁਝ ਉੱਦਾਂ ਬਣਿਆ ਜਿੱਦਾਂ ਆਪਣੀ ਅਸਲੀ ਗੱਡੀ ਤੇ ਬਣਿਆ ਹੁੰਦਾ। ਆਹ ਦੇਖੋ, ਸਾਰੀਆਂ ਅੱਗੇ ਲਾਈਟਾਂ ਲੂਟਾਂ ਵੀ ਉਸ ਹਿਸਾਬ ਨਾਲ ਬਣੀਆਂ ਰਹੀਆਂ। ਆਹ ਦੇਖੋ, ਤੇ ਟਾਇਰ ਇਹਦੇ ਆਪਾਂ ਨੂੰ ਮਿਲਿਆ, ਪਹਿਲਾਂ ਟਾਇਰ ਦਿਖਾ ਦਿੰਦੇ ਹਾਂ ਇੱਦਾਂ ਦੇ। ਆਹ ਦੇਖੋ, ਵਧੀਆ ਚੱਲਦੀ ਗੱਡੀ ਆਪਣੀ। ਇੱਦਾਂ ਦੇ ਟਾਇਰ ਮਿਲੇ ਇਹਦੇ ਨਾਲ ਆਪਣਾ, ਚਾਰ ਟਾਇਰ ਆ ਦੇਖੋ। ਤੇ ਸ਼ੀਸ਼ੇ ਆਪਾਂ ਨੂੰ ਇਹਦੇ ਮਿਲੇ ਆ ਨੀਲੇ ਰੰਗ ਦੇ। ਹਾਂਜੀ, ਆਹ ਦੇਖੋ, ਨੀਲੇ ਰੰਗ ਦੇ ਸ਼ੀਸ਼ੇ ਆ। ਇਹਦੇ ਵਿੱਚ ਆਪਾਂ ਨੂੰ ਦਿਖ ਨਹੀਂ ਸਕਦਾ ਵੀ ਕੀ ਕੀ ਲੱਗਾ। ਸੀਟਾਂ ਸੁੱਟਾਂ ਇਹ 'ਚ ਮੈਨੂੰ ਲੱਗਦਾ ਨਹੀਂ ਗਈਆਂ। ਆਹ ਦੇਖੋ, ਸ਼ੀਸ਼ੇ ਲੱਗੇ ਇਹਦੇ ਨੀਲੇ ਰੰਗ ਦੇ। ਗੱਡੀ ਵੀ ਆਪਣੀ ਥੋੜ੍ਹੇ ਨੀਲੇ ਨੂੰ ਛੱਡ ਕੇ ਹੋਰ ਕਿਸੇ ਰੰਗ ਦੀ ਆ। ਆਹ ਦੇਖੋ, ਆਹ ਦੇਖੋ, ਸ਼ੀਸ਼ੇ ਸ਼ੂਸ਼ੇ ਦੇ ਸਾਰਾ ਕੁਝ ਉੱਦਾਂ ਹੀ ਲੱਗਿਆ ਹੋਇਆ ਜਿੱਦਾਂ ਆਪਣੀ ਅਸਲੀ ਗੱਡੀ ਤੇ ਹੁੰਦਾ, ਦੇਖ ਸਕਦੇ ਹੋ। ਦੇਖੋ, ਬਾਰੀਆਂ ਵੀ ਆਪਣੇ ਲੱਗੀਆਂ ਗੱਡੀ ਤੇ। ਆ ਦੇਖੋ, ਦੋ ਬਾਰੀਆਂ ਲੱਗੀਆਂ, ਇੱਕ ਇੱਧਰ ਇੱਕ ਇੱਧਰ। ਆ ਦੇਖੋ, ਅੱਗੇ ਦਾ ਬੋਨਟ ਲੱਗਾ ਹੋਇਆ। ਆ ਦੇਖੋ, ਤੇ ਹੁਣ ਦੱਸਦੇ ਹਾਂ ਦੂਜੀ ਗੱਡੀ। ਆ ਦੇਖੋ ਦੂਜੀ ਗੱਡੀ ਦੋਸਤੋ, ਦੇਖੋ ਕਿੰਨੀ ਸ਼ਾਨਦਾਰ। ਇਹਦੇ ਟਾਇਰ ਦੇਖੋ ਤੁਸੀਂ ਕਿੰਨੇ ਵਧੀਆ ਚੱਲਦੇ ਆ। ਆ ਦੇਖੋ, ਤੇ ਅੱਗੇ ਦਾ ਆਇਆ ਹੈਗਾ ਬੋਨਟ। ਆ ਦੇਖੋ, ਤੇ ਆਹ ਇਹਦੇ ਲੱਗੇ ਸ਼ੀਸ਼ੇ, ਇਹਦੇ ਵਿੱਚ ਆਪਾਂ ਨੂੰ ਸਾਫ਼ ਦਿਖਦੇ ਆ, ਆਪਣੀ ਸੀਟਾਂ ਵੀ ਦਿਖਦੀਆਂ। ਇਹ 'ਚ ਹੈਂਡਲ ਵੀ ਲੱਗਾ ਆਪਣਾ ਛੋਟਾ ਜਿਹਾ। ਆਹ ਦੇਖੋ, ਤੁਹਾਨੂੰ ਵੀ ਦਿਖੂਗਾ। ਆਹ ਦੇਖੋ, ਸੀਟਾਂ ਵੀ ਲੱਗੀਆਂ ਦਿਖਦੀਆਂ ਹੋਣੀਆਂ ਤੁਹਾਨੂੰ। ਆਹ ਦੇਖੋ, ਇਹ 'ਚ ਸ਼ੀਸ਼ੇ ਦੇ ਵਿੱਚ ਇਹ ਗੱਡੀ ਦੇ ਸ਼ੀਸ਼ੇ ਵਧੀਆ ਲੱਗੇ ਮੈਨੂੰ। ਆਹ ਦੇਖੋ, ਪਿੱਛੋਂ ਵੀ ਇਹ ਸਾਰਾ ਕੁਝ ਉੱਦਾਂ ਹੀ ਬਣਿਆ ਇਹਦਾ, ਅੱਗੋਂ ਵੀ ਉੱਦਾਂ ਦੀ ਇਹ, ਦੇਖ ਸਕਦੇ ਹੋ। ਆਹ ਦੇਖੋ, ਤੇ ਇਹਨਾਂ ਦੋਵਾਂ 'ਚ ਦੋਸਤੋ ਮੈਨੂੰ ਰੰਗ ਵਧੀਆ ਲੱਗਾ ਆਹ ਗੱਡੀ ਦਾ। ਹਾਂਜੀ, ਲਾਲ ਗੱਡੀ ਦਾ ਮੈਨੂੰ ਰੰਗ ਵਧੀਆ ਲੱਗਾ, ਕਿਉਂਕਿ ਆਹ ਜਿਹੜੀ ਆਪਣੀ ਨੀਲੀ ਗੱਡੀ ਆ, ਇਹਦਾ ਰੰਗ ਥੋੜ੍ਹਾ ਆਪਣਾ ਲੱਥੀ ਜਾਂਦਾ, ਇਹ 'ਚ ਰੰਗ ਥੋੜ੍ਹਾ ਹਲਕਾ ਸੀ। ਆਹ ਦੇਖੋ, ਤੇ ਆਹ ਜਿਹੜੀ ਲਾਲ ਗੱਡੀ ਹੈ, ਇਹ ਪੂਰੀ ਵਧੀਆ ਲੱਗੀ ਮੈਨੂੰ। ਆਹ ਦੇਖੋ, ਤੇ ਟਾਇਰ ਦੀ ਗੱਲ ਕਰੀਏ ਤਾਂ ਟਾਇਰ ਮੈਨੂੰ ਇਹਦੇ ਵਧੀਆ ਲੱਗੇ। ਹਾਂਜੀ, ਇਹਦੇ ਟਾਇਰ ਮੈਨੂੰ ਥੋੜ੍ਹੇ ਘੱਟ ਵਧੀਆ ਲੱਗੇ। ਉੱਦਾਂ ਮੈਨੂੰ ਦੋਵੇਂ ਗੱਡੀਆਂ ਵਧੀਆ ਲੱਗਦੀਆਂ, ਪਰ ਆਹ ਗੱਡੀ ਮੈਨੂੰ ਲੱਗੀ ਪੂਰੀ ਬੈਸਟ। ਤੁਹਾਨੂੰ ਕਿਹੜੀ ਲੱਗੀ ਤੁਸੀਂ ਦੱਸੋ ਕਮੈਂਟਾਂ 'ਚ। ਆਹ ਦੇਖੋ, ਆਹ ਗੱਡੀ ਦੋਸਤੋ ਦੇਖਣ 'ਚ ਵੀ ਸੋਹਣੀ ਲੱਗਦੀ ਹੈ, ਚਮਕਦੀ। ਆਹ ਗੱਡੀ ਥੋੜ੍ਹੀ ਆਪਣੀ ਪੁਰਾਣੀ ਹੋ ਗਈ ਜਾਂ ਤਾਂ ਕਰਕੇ ਨਹੀਂ ਇਹ ਵਧੀਆ ਲੱਗਦੀ ਹੁਣ। ਆਹ ਦੇਖੋ, ਉੱਦਾਂ ਦੋਵੇਂ ਗੱਡੀਆਂ ਆਪਣੀਆਂ ਚੱਲਣ 'ਚ ਪੂਰੀਆਂ ਵਧੀਆ, ਚੱਲਦੀਆਂ ਵੀ ਬਹੁਤ ਵਧੀਆ, ਪਰ ਆਹ ਗੱਡੀ ਥੋੜ੍ਹੀ ਤੇਜ਼ ਚੱਲਦੀ ਇਹਦੇ ਨਾਲੋਂ। ਆਹ ਦੇਖੋ, ਆਹ ਗੱਡੀ ਆਪਾਂ ਪਹਿਲਾਂ ਲਿਆਂਦੀ ਸੀ, ਆਹ ਬਾਅਦ 'ਚੋਂ ਆਈ ਆ। ਆਹ ਦੇਖੋ, ਬਹੁਤ ਸੋਹਣੀਆਂ ਗੱਡੀਆਂ ਦੋਵੇਂ। ਦੋਸਤੋ, ਕਿਵੇਂ ਲੱਗੀਆਂ ਤੁਹਾਨੂੰ ਇਹ ਦੋ ਚਾਈਨਾ ਦੀਆਂ ਗੱਡੀਆਂ? ਜੇ ਤੁਹਾਨੂੰ ਇਹ ਵਧੀਆ ਲੱਗੀਆਂ ਤਾਂ ਇਹਦੇ ਲਈ ਇੱਕ ਲਾਈਕ ਕਰ ਦਿਓ। ਮਿਲਦੇ ਹਾਂ ਆਪਾਂ ਕਿਸੇ ਅਗਲੀ ਵਧੀਆ ਵੀਡੀਓ ਨਾਲ। ਧੰਨਵਾਦ।